ਮਹਾਨ ਦੇਸ਼ ਭਗਤ, ਲੇਖਕ ਅਤੇ ਵਿਗਿਆਨੀ ਦੇ anmol vichaar। ਜੇਕਰ ਤੁਸੀਂ ਸੂਰਜ ਦੀ ਤਰ੍ਹਾਂ ਚਮਕਣਾ ਚਾਹੁੰਦੇ ਹੋ ਤਾਂ ਪਹਿਲਾਂ ਸੂਰਜ ਦੀ ਤਰ੍ਹਾਂ ਜਲਣਾ ਸਿੱਖੋ। ਇਸ ਤੋਂ ਪਹਿਲਾਂ ਕਿ ਸੁਪਨੇ ਸੱਚ ਹੋਵਣ, ਤੁਸੀਂ ਸੁਪਨੇ ਦੇਖਣੇ ਹੋਣਗੇ। ਈਸ਼ਵਰ ਦੀ ਸੰਤਾਨ ਦੇ ਰੂਪ ਵਿੱਚ ਮੈਂ ਮੈਨੂੰ ਹੋਣ ਵਾਲੀ ਕਿਸੇ ਵੀ ਚੀਜ਼ ਤੋਂ ਵੱਡਾ ਹਾਂ। ਮੈਂ ਇਸ ਗੱਲ ਨੂੰ ਸਵੀਕਾਰ ਕਰਨ ਲਈ ਤਿਆਰ ਸੀ ਕਿ ਮੈਂ ਕੁਝ ਚੀਜ਼ਾਂ ਨਹੀਂ ਬਦਲ ਸਕਦਾ। ਮਹਾਨ ਸੁਪਨੇ ਦੇਖਣ ਵਾਲਿਆਂ ਦੇ ਮਹਾਨ ਸੁਪਨੇ ਹਮੇਸ਼ਾ ਪੂਰੇ ਹੁੰਦੇ ਹਨ। ਜੇਕਰ ਕਿਸੇ ਦੇਸ਼ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਅਤੇ ਸੋਹਣੇ ਮਨ ਵਾਲੇ ਲੋਕਾਂ ਦਾ ਦੇਸ਼ ਬਣਾਉਣਾ ਹੈ, ਤਾਂ ਮੇਰਾ ਦ੍ਰਿੜਤਾ ਨਾਲ ਇਹ ਮੰਨਣਾ ਹੈ ਕਿ ਸਮਾਜ ਦੇ ਤਿੰਨ ਪ੍ਰਮੁੱਖ ਵਿਅਕਤੀ ਇਹ ਕਰ ਸਕਦੇ ਹਨ, ਉਹ ਹਨ ਮਾਤਾ, ਪਿਤਾ ਅਤੇ ਗੁਰੂ। ਆਓ ਅਸੀਂ ਆਪਣੇ ਅੱਜ ਦਾ ਬਲੀਦਾਨ ਕਰ ਦਈਏ ਤਾਂ ਕਿ ਸਾਡੇ ਬੱਚਿਆਂ ਦਾ ਕੱਲ੍ਹ ਬਿਹਤਰ ਹੋ ਸਕੇ। ਇਨਸਾਨ ਨੂੰ ਕਠਿਨਾਈਆਂ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਸਫਲਤਾ ਦਾ ਆਨੰਦ ਲੈਣ ਦੇ ਲਈ ਇਹ ਜ਼ਰੂਰੀ ਹੈ। ਉਦੋਂ ਤੱਕ ਲੜਨਾ ਨਾ ਛੱਡੋ ਜਦੋਂ ਤੱਕ ਆਪਣੀ ਤੈਅ ਕੀਤੀ ਹੋਈ ਜਗ੍ਹਾ 'ਤੇ ਨਾ ਪਹੁੰਚ ਜਾਓ। ਜ਼ਿੰਦਗੀ ਵਿੱਚ ਲਕਸ਼ ਰੱਖੋ, ਲਗਾਤਾਰ ਗਿਆਨ ਪ੍ਰਾਪਤ ਕਰੋ, ਬਹੁਤ ਮਿਹਨਤ ਕਰੋ ਅਤੇ ਮਹਾਨ ਜੀਵਨ ਨੂੰ ਪ੍ਰਾਪਤ ਕਰਨ ਲਈ ਡਟੇ ਰਹੋ। ਜੋ ਆਪਣੇ ਦਿਲ ਤੋਂ ਕੰਮ ਨਹੀਂ ਕਰ ਸਕਦੇ, ਉਹ ਹਾਸਿਲ ਕਰਦੇ ਹਨ, ਪਰ ਬਸ ਖੋਖਲੀਆਂ ਚੀਜ਼ਾਂ। ਕਿਸੇ ਵਿਦਿਆਰਥੀ ਦੀਆਂ ਸਭ ਤੋਂ ਜ਼ਰੂਰੀ ਵਿਸ਼ੇਸ਼ਤਾਵਾਂ ਵਿੱਚੋਂ ਇੱਕ ਹੈ ਪ੍ਰਸ਼ਨ ਪੁੱਛਣਾ। ਵਿਦਿਆਰਥੀਆਂ ਨੂੰ ਹਮੇਸ਼ਾ ਪ੍ਰਸ਼ਨ ਪੁੱਛਣ ਦੇਵੋ। ਨੌਜਵਾਨਾਂ ਲਈ ਮੇਰਾ ਸੰਦੇਸ਼ ਹੈ ਕਿ ਉਹ ਅਲੱਗ ਸੋਚਣ ਦਾ ਸਾਹਸ ਰੱਖਣ, ਅਵਿਸ਼ਕਾਰ ਕਰਨ ਦਾ ਸਾਹਸ ਰੱਖਣ, ਅਣਦੇਖੇ ਰਸਤਿਆਂ 'ਤੇ ਚੱਲਣ ਦਾ ਸਾਹਸ ਰੱਖਣ, ਅਸੰਭਵ ਨੂੰ ਲੱਭਣ ਅਤੇ ਸਮੱਸਿਆਵਾਂ ਉੱਤੇ ਜਿੱਤ ਹਾਸਲ ਕਰਕੇ ਸਫਲ ਹੋਣ ਦਾ ਸਾਹਸ ਰੱਖਣ। ਇਹ ਮਹਾਨ ਗੁਣ ਜਿਨ੍ਹਾਂ ਦੇ ਲਈ ਹੈ, ਉਹਨਾਂ ਨੂੰ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਜੇਕਰ ਇਹਨਾਂ ਚਾਰ ਗੱਲਾਂ ਦਾ ਪਾਲਣ ਕੀਤਾ ਜਾਵੇ, ਜਿਵੇਂ ਕਿ ਇੱਕ ਮਹਾਨ ਲਕਸ਼ ਬਣਾਇਆ ਜਾਵੇ, ਗਿਆਨ ਊਰਜਿਤ ਕੀਤਾ ਜਾਵੇ, ਬਹੁਤ ਮਿਹਨਤ ਕੀਤੀ ਜਾਵੇ ਅਤੇ ਦ੍ਰਿੜ ਰਿਹਾ ਜਾਵੇ, ਤਾਂ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਛੋਟਾ ਲਕਸ਼ ਅਪਰਾਧ ਹੈ। ਮੈਨੂੰ ਪੱਕਾ ਯਕੀਨ ਹੈ ਕਿ ਜਦੋਂ ਤੱਕ ਕਿਸੇ ਨੇ ਨਾਕਾਮਯਾਬੀ ਦੀ ਗੋਲੀ ਨਾ ਚੱਖੀ ਹੋਵੇ, ਉਹ ਕਾਮਯਾਬ ਹੋਣ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਹੋ ਸਕਦਾ। ਧੰਨਵਾਦ।